ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Health Harbal ਦੋ ਸੌ ਤੇਰਾਂ ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਬੈਂਗਣ ਆਪਣੇ ਰੁੱਸ ਗਏ, ਕਹਿੰਦੇ ਅਖੇ ਤੁਸੀਂ ਸਾਡਾ ਕੱਲਿਆਂ ਦਾ ਹੀ ਭੜਥਾ ਬਣਾ ਦਿੰਦੇ ਹੋ। ਤੇ ਮੈਂ ਆਖਿਆ ਵੀ ਤੁਸੀਂ ਰੁੱਸੋ ਨਾ, ਆਪਾਂ ਇਹੋ ਜਿਹਾ ਕੰਮ ਨਹੀਂ ਕਰਨਾ, ਤੁਹਾਡੀ ਟੀਮ ਆਪਾਂ ਵਧਾ ਦੇਣੀ ਹੈਗੀ ਹੈ। ਆਪਾਂ ਭਾਈ ਇਹਨਾਂ ਦੀ ਟੀਮ ਵਧਾਤੀ। ਆਪਾਂ ਨਾਲ ਕੀ ਕੀਤਾ ਜੀ, ਬੈਂਗਣ ਰੱਖੇ ਤੇ ਨਾਲ ਨਾਲ ਆਪਾਂ ਮਟਰ ਤੇ ਨਾਲ ਲਸਣ ਤੇ ਨਾਲ ਟਮਾਟਰ ਸਾਰਾ ਕੁਝ ਰੱਖਿਆ। ਆਪਾਂ ਕੀ ਕਰਨਾ, ਸਭ ਤੋਂ ਪਹਿਲਾਂ ਤੇਲ ਪਾ ਲੈਣਾ ਹੈਗਾ ਜੀ ਫਰਾਈ ਪੈਨ ਦੇ ਵਿੱਚ। ਉਸ ਤੋਂ ਬਾਅਦ ਆਪਾਂ ਕੀ ਕਰਨਾ ਜੀ, ਬੈਂਗਣਾਂ ਨੂੰ ਕੱਟ ਲਓ ਵਿੱਚੋਂ, ਕਿਉਂਕਿ ਇਹਦੇ ਵਿੱਚ ਮਾਊ ਹੁੰਦੇ ਨੇ ਤੇ ਉਹਨਾਂ ਦਾ ਪਤਾ ਲੱਗ ਜਾਂਦਾ ਹੈਗਾ। ਤੇ ਜੇ ਹੋਣ ਤਾਂ ਸੁੱਟ ਦਿਓ ਪਰਾਂ, ਤੇ ਨਹੀਂ ਤਾਂ ਫਿਰ ਇਹਨਾਂ ਨੂੰ ਵਰਤ ਲਓ, ਧੋ ਸਵਾਰ ਕੇ ਰੱਖ ਲਓ ਪਹਿਲਾਂ ਸਬਜ਼ੀ। ਉਸ ਤੋਂ ਬਾਅਦ ਇਹਨਾਂ ਦੇ ਉੱਤੇ ਜੀ, ਇਹਨਾਂ ਦੀ ਟੀਮ ਦੇ ਵਿੱਚ ਸ਼ਾਮਲ ਕਰ ਦਿਓ ਜੀ ਮਟਰ, ਠੀਕ ਹੈ ਜੀ, ਟਮਾਟਰ, ਲਸਣ, ਇਹ ਸਾਰਾ ਕੁਛ ਇਹਦੇ ਉੱਤੇ ਮੂਧਾ ਮਾਰ ਲੈਣਾ ਤੇ ਉੱਤੋਂ ਆਪਾਂ ਨੇ ਇਹ ਢੱਕ ਦੇਣਾ ਹੈਗਾ। ਢੱਕਣ ਨਾਲ ਇਹਦੀ ਭਾਫ ਬਣ ਜੂਗੀ ਜੀ ਤੇ ਇਹਨਾਂ ਨੇ ਤਿਆਰ ਹੋ ਜਾਣਾ, ਕਿਉਂਕਿ ਇਹ ਤਰੀਕਾ ਬਹੁਤ ਹੀ ਵਧੀਆ ਹੈ ਜੀ ਤੇ ਨਵਾਂ ਤਰੀਕਾ, ਤੁਸੀਂ ਇਹ ਵਰਤੋ ਜ਼ਰੂਰ। ਮੈਨੂੰ ਨਹੀਂ ਲੱਗਦਾ ਕੁੜੀਓ ਪਹਿਲਾਂ ਤੁਸੀਂ ਇਸ ਤਰ੍ਹਾਂ ਬਣਾਏ ਹੋਣਗੇ, ਜੇ ਬਣਾਏ ਵੀ ਹੋਏ ਤਾਂ ਦੱਸਣਾ ਜ਼ਰੂਰ ਮੈਨੂੰ, ਕਮੈਂਟ ਜ਼ਰੂਰ ਕਰਿਆ ਕਰੋ ਤੁਸੀਂ, ਠੀਕ ਹੈ। ਲਓ ਜੀ, ਆਪਣੇ ਬੈਂਗਣ ਬਣ ਕੇ ਹੋ ਗਏ ਤਿਆਰ ਤੇ ਨਾਲ ਨਾਲ ਮਟਰ ਵੀ ਹੋ ਗਏ। ਰੁੱਸਣ ਕਿਸੇ ਨੂੰ ਨਹੀਂ ਦੇਣਾ, ਕਿਉਂਕਿ ਅੱਗੇ ਇਹ ਆਕੜ ਜਾਂਦੇ ਸੀ, ਕਹਿੰਦੇ ਸੀ ਸਾਡਾ ਤਾਂ ਚੱਕ ਕੇ ਤੁਸੀਂ ਭੜਥਾ ਬਣਾ ਦਿੰਦੇ ਹੋ। ਮੈਂ ਕਿਹਾ ਵੀ ਹੁਣ ਤੁਹਾਡਾ ਕੱਲਿਆਂ ਦਾ ਨਹੀਂ ਬਣਾਉਂਦੇ, ਹੁਣ ਆਪਾਂ ਸਾਰਿਆਂ ਦਾ ਇਹਨਾਂ ਨੂੰ ਇਕੱਠਾ ਕਰਕੇ ਸਾਰਿਆਂ ਦਾ ਬਣਾ ਦੇਣਾ। ਚਲੋ ਜੀ, ਚੱਕੋ, ਛਿੱਲ ਲਓ ਇਹਨਾਂ ਨੂੰ। ਛਿੱਲ ਕੇ ਤੁਸੀਂ ਆਹ ਗ੍ਰਾਈਂਡਰ ਜਿਹਾ ਹੁੰਦਾ ਜਿਹੜਾ, ਇਹਦੇ ਵਿੱਚ ਪਾ ਲਓ। ਇਹਦੇ 'ਚ ਆਪਾਂ ਗ੍ਰਾਈਂਡ ਕਰ ਲਾਂਗੇ। ਵੈਸੇ ਤਾਂ ਇਹ ਕੂੰਡੇ ਘੋਟੇ ਨਾਲ ਵੀ ਰਗੜੇ ਜਾਂਦੇ ਨੇ, ਪਰ ਕਾਹਦੇ ਵਾਸਤੇ ਜਦੋਂ ਆਪਾਂ ਨੂੰ ਸਹੂਲਤ ਮਿਲੀ ਹੋਈ ਹੈ, ਹਨਾ। ਆਹ ਟਮਾਟਰ ਵੀ ਛਿੱਲ ਲਓ ਜੀ, ਇਹਨਾਂ ਦਾ ਛਿਲਕਾ ਲਾ ਲਓ ਤੁਸੀਂ ਟਮਾਟਰਾਂ ਦਾ ਵੀ ਉੱਪਰੋਂ ਉੱਪਰੋਂ। ਤੇ ਇਹਨਾਂ ਨੂੰ ਜਦੋਂ ਆਪਾਂ ਥੋੜ੍ਹਾ ਚਿਰ ਭਾਫ ਬੰਦ ਕਰ ਦਿਆਂਗੇ ਨਾ, ਤੇ ਇਹ ਤਿਆਰ ਹੋ ਜਾਂਦੇ ਨੇ ਜੀ, ਕਿਉਂਕਿ ਇਹ ਆਪਾਂ ਇਕੱਲੇ ਨਹੀਂ ਪਾਉਣੇ, ਨਾਲ ਤੇਲ ਵੀ ਪਾਇਆ ਹੋਇਆ ਸੀ, ਫਿਰ ਇਹ ਉਹ ਖਰਾਬ ਨਹੀਂ ਹੁੰਦੇ ਹੈਗੇ। ਨਾਲ ਨਾਲ ਆ ਮਟਰ ਦੇਖੋ, ਇਹ ਵੀ ਤਿਆਰ ਹੋ ਗਿਆ, ਆਪਾਂ ਥੋੜ੍ਹਾ ਜਿਹਾ ਇਹਨਾਂ ਨੂੰ ਛਿੱਲ ਲੈਣਾ ਹੈਗਾ। ਲਸਣ ਵੀ ਵਧੀਆ ਤਿਆਰ ਹੋ ਗਿਆ। ਮੈਂ ਕਹਿੰਦੀ ਹਾਂ ਕਿਆ ਬਾਤਾਂ, ਉਵੇਂ ਤਾਂ ਛਿੱਲਿਆ ਨਹੀਂ ਜਾਂਦਾ, ਨਹੁੰ ਹੀ ਟੁੱਟ ਜਾਂਦੇ ਨੇ ਛਿੱਲ ਛਿੱਲ ਕੇ, ਤੇ ਐਸ ਲੋਟ ਇਹ ਸੌਖੇ ਛਿੱਲੇ ਜਾਂਦੇ ਨੇ। ਆਹ ਲਓ ਜੀ ਤੁਸੀਂ, ਤੇ ਆਪਾਂ ਲਸਣ ਵੀ ਇਹਦੇ ਵਿੱਚ ਪਾ ਲਿਆ ਜੀ ਛਿੱਲ ਕੇ, ਮਟਰ ਵੀ ਪਾ ਲਏ, ਟਮਾਟਰ ਵੀ ਪਾ ਲਏ, ਬੈਂਗਣ ਵੀ ਪਾ ਲਏ, ਸਾਰਾ ਕੁਝ ਪਾ ਲਿਆ, ਹਨਾ। ਤੇ ਹੁਣ ਇਹਨਾਂ ਦਾ ਬਣੂਗਾ ਜੀ ਭੜਥਾ। ਬਹੁਤ ਵਧੀਆ ਭੜਥਾ ਬਣਦਾ ਹੈਗਾ, ਨਵਾਂ ਤਰੀਕਾ, ਤੇ ਨਾਲੇ ਫਿਰ ਰੁੱਸਾ ਰਸਾਈ ਨਹੀਂ ਹੁੰਦੀ ਹੈਗੀ। ਹੁਣ ਆਪਣੇ ਚੱਕੋ ਜੀ ਇਹਨਾਂ ਨੂੰ, ਤੁਸੀਂ ਇਹਨਾਂ ਦੇ ਉੱਤੇ ਲਾ ਦਿਓ ਜੀ, ਤੁਸੀਂ ਗ੍ਰਾਈਂਡਰ ਦੇ ਉੱਤੇ ਲਾ ਦਿਓ ਢੱਕਣ, ਸਾਰਾ ਇਕੱਠਾ ਕਰਕੇ ਮਾਮਲਾ ਢੱਕਣ ਲਾ ਕੇ ਤੇ ਇਹਦੇ ਉੱਤੋਂ ਕਰ ਦਿਓ ਬੰਦ। ਤੇ ਮੈਂ ਕਹਿੰਦੀ ਉੱਤੋਂ ਬਟਨ ਜਾਂ ਦਿਓ ਛੱਡ ਤੁਸੀਂ। ਬਟਨ ਛੱਡੇ ਤੋਂ ਬਾਅਦ ਇਹਨਾਂ ਨੇ ਹੋ ਜਾਣਾ ਮਿਕਸ, ਮਿਕਸ ਹੋ ਜਾਣਗੇ ਜੀ। ਮਿਕਸ ਹੋਏ ਬਾਅਦ ਆਪਾਂ ਇਹਨਾਂ ਨੂੰ ਲਾਉਣਾ ਜੀ ਤੜਕ ਫੜਕ ਕਰਨਾ ਹੈਗਾ। ਕੱਲਾ ਆਈਂ ਨਹੀਂ ਵੀ ਇਹ ਭੜਥਾ ਬਣ ਗਿਆ, ਹੁਣ ਇਹਨੂੰ ਤਿਆਰੀ ਕਰਨ ਤੇ ਵੀ ਥੋੜ੍ਹਾ ਜਿਹਾ ਟਾਈਮ ਲੱਗੂਗਾ। ਆਪਾਂ ਫੇਰ ਉਸੇ ਤੇਲ ਦੇ ਵਿੱਚ ਕੀ ਕਰਨਾ ਹੈਗਾ, ਜਿਹੜਾ ਪਿਆ ਸੀਗਾ ਆਪਣੇ ਕੋਲੇ, ਕਿਉਂਕਿ ਸਾਫ਼ ਸੁਥਰੇ ਸੀ ਸਾਰਾ ਸਮਾਨ ਆਪਣੇ ਕੋਲੇ, ਧੋ ਕੇ ਸਵਾਰ ਕੇ ਰੱਖਿਆ ਹੋਇਆ ਸੀ ਆਪਾਂ, ਉਸੇ ਦੇ ਵਿੱਚ ਅੱਧਾ ਅਸਰ ਚਲਿਆ ਜਾਂਦਾ, ਤਾਂ ਕਰਕੇ ਉਹ ਤੇਲ ਕੱਢਣਾ ਨਹੀਂ ਹੈਗਾ। ਜੀਰਾ ਪਾ ਲਿਆ, ਤੇਜ਼ ਪੱਤਾ ਪਾ ਲਿਆ ਤੇ ਲਾਲ ਮਿਰਚਾਂ ਪਾ ਲਈਆਂ। ਵੈਸੇ ਲਾਲ ਮਿਰਚਾਂ ਦੇ ਵਿੱਚ ਰੋਲ ਕੋਈ ਨਹੀਂ ਹੁੰਦਾ ਜੀ, ਕਿਉਂਕਿ ਮਿਰਚਾਂ ਤਾਂ ਆਪਾਂ ਦੂਜੇ ਲੋਟ ਵੀ ਪਾਉਣੇ ਹੁੰਦੇ, ਮਿਰਚ ਮਸਾਲਾ, ਹਲਦੀ, ਹੈ ਨਾ, ਸਾਰਾ ਕੁਛ ਪਾਉਣਾ ਹੁੰਦਾ, ਪਰ ਇਹ ਸੋਹਣੀਆਂ ਲੱਗਦੀਆਂ ਨੇ, ਮਤਲਬ ਕਿ ਸ਼ੋਅ ਵਾਸਤੇ ਹੈ। ਅਦਰਕ ਪਾ ਲਿਆ ਜੀ ਤੇ ਪਿਆਜ਼ ਪਾ ਲਏ। ਪਿਆਜ਼ ਪਾ ਲਏ ਆਪਾਂ ਕੱਟ ਕੇ ਜੀ, ਆਪਦੇ ਹਿਸਾਬ ਨਾਲ ਪਾ ਲਿਓ। ਪਿਆਜ਼ ਆਪਾਂ ਵੱਧ ਵੀ ਪਾ ਸਕਦੇ ਹਾਂ, ਪਿਆਜ਼ ਆਪਾਂ ਜ਼ਿਆਦਾ ਭੁੰਨਣੇ ਨਹੀਂ, ਇਸ ਚੀਜ਼ ਦਾ ਥੋੜ੍ਹਾ ਜਿਹਾ ਧਿਆਨ ਰੱਖੋ। ਕਦੇ ਵੀ ਤੁਸੀਂ ਭੜਥਾ ਬਣਾਓ, ਉਹ ਪਿਆਜ਼ ਆਪਾਂ ਜ਼ਿਆਦਾ ਨਹੀਂ ਭੁੰਨਣੇ ਹੁੰਦੇ, ਕਿਉਂਕਿ ਫਿਰ ਭੜਥੇ ਦਾ ਸਵਾਦ ਨਹੀਂ ਆਉਂਦਾ ਜੇ ਆਪਾਂ ਜ਼ਿਆਦਾ ਪਿਆਜ਼ ਭੁੰਨ ਲਈਏ ਤਾਂ। ਹਰੀਆਂ ਮਿਰਚਾਂ ਪਾਈਆਂ ਨੇ, ਸਾਰਾ ਕੁਛ ਆਪਣਾ ਤਿਆਰ ਕੀਤਾ ਹੋਇਆ ਹੈਗਾ। ਤੇ ਆਪਾਂ ਨੇ ਕੀ ਕਰਨਾ ਜੀ, ਹੁਣ ਨਮਕ ਪਾਤਾ। ਨਮਕ ਪਾ ਲਓ ਤੁਸੀਂ, ਨਮਕ ਸਵਾਦ ਅਨੁਸਾਰ ਪਾ ਲਓ ਜੀ ਤੁਸੀਂ, ਲੂਣ ਤੇ ਹਲਦੀ ਪਾ ਲਓ। ਆ ਲਓ ਜੀ, ਚੱਕੋ ਜੀ ਤੇ ਉੱਤੇ ਪਾ ਲਓ ਜੀ। ਅੱਧਾ ਆਪਣੇ ਪੈ ਗਿਆ ਜੀ ਖੁਰਚਣੇ ਦੇ ਉੱਤੇ, ਚਲੋ ਕੋਈ ਗੱਲ ਨਹੀਂ, ਇਹਨੂੰ ਵੀ ਵਿਚਾਰੇ ਨੂੰ ਐਂ ਹੋ ਗਿਆ ਵੀ ਮੇਰੀ ਵੀ ਇੱਜ਼ਤ ਜੀ ਕਰਤੀ, ਰੰਗ ਬਰੰਗਾ ਸਾਰਾ ਸਮਾਨ ਉੱਤੇ ਪਾਤਾ ਹਨਾ। ਆ ਲਓ ਜੀ ਚੱਕ ਕੇ ਹੁਣ ਆਪਾਂ ਇਹਨੂੰ ਕਰ ਦੇਣਾ ਜੀ ਟੇਢਾ। ਟੇਢਾ ਕਰਕੇ ਆਪਾਂ ਇਹ ਸਾਰਾ ਕੁਛ ਝਾੜ ਲੈਣਾ ਇਹਦੇ ਤੋਂ, ਖੁਰਚਣੇ ਦੇ ਉੱਤੋਂ। ਠੀਕ ਹੈ ਜੀ। ਆ ਲਓ ਜੀ, ਆਪਾਂ ਝਾੜ ਲਿਆ ਇਹਨੂੰ ਤੇ ਲਓ ਜੀ, ਓਹੋ ਪਾਸੇ ਡੁੱਲ ਗਿਆ, ਚਲੋ ਕੋਈ ਗੱਲ ਨਹੀਂ, ਪੂੰਝ ਲਾਂਗੇ, ਸਾਫ਼ ਕਰ ਲਾਂਗੇ। ਆ ਲਓ ਜੀ, ਇਹ ਬਣ ਗਿਆ ਮਸਾਲਾ ਵਧੀਆ ਤੇ ਉੱਤੇ ਪਾਤਾ ਜੀ ਆਪਾਂ ਇਹ ਭੜਥਾ। ਹੁਣ ਮੈਨੂੰ ਐਂ ਦੱਸੋ ਵੀ ਜਿਹੜਾ ਆਪਾਂ ਇਸ ਤਰੀਕੇ ਨਾਲ ਭੜਥਾ ਬਣਾਇਆ, ਤੁਹਾਨੂੰ ਕਿਹਨੂੰ ਕਿਹਨੂੰ ਚੰਗਾ ਲੱਗਿਆ? ਤੇ ਵਧੀਆ ਮਿੱਠੇ ਮਿੱਠੇ ਕਰ ਦਿਆ ਕਰੋ ਕਮੈਂਟ ਤੇ ਟਰਾਈ ਜ਼ਰੂਰ ਕਰਿਓ ਇਸ ਤਰ੍ਹਾਂ ਦਾ ਭੜਥਾ ਬਣਾ ਕੇ, ਬਹੁਤ ਸਵਾਦ ਲੱਗਦਾ। ਜੇ ਕਿਤੇ ਬਾਜਰੇ ਦੀ ਰੋਟੀ ਨਾਲ ਹੋਵੇ ਤਾਂ ਮੈਂ ਕਹਿੰਦੀ ਆ ਬਾਹ ਭਲੀ ਹੈ, ਬਹੁਤ ਹੀ ਵਧੀਆ ਬਣਦਾ ਜੀ। ਇਸ ਤਰ੍ਹਾਂ ਕਰ ਲਓ, ਤੜਕਾ ਲਾ ਕੇ ਇਹਨੂੰ ਤਿਆਰ ਕਰਕੇ ਤੇ ਉੱਤੇ ਛਿੜਕ ਦਿਓ ਜੀ ਤੁਸੀਂ ਹਰਾ ਧਨੀਆ। ਜਦੋਂ ਮੈਂ ਕਹਿੰਦੀ ਉੱਤੇ ਹਰਾ ਧਨੀਆ ਪਾ ਦਿੰਦੇ ਆ ਨਾ ਭੜਥੇ ਤੇ, ਉਦੋਂ ਵੀ ਜ਼ਿਆਦਾ ਵਧੀਆ ਟੇਸਟ ਆਉਂਦਾ ਜੀ। ਚੱਕੋ ਜੀ, ਆਹ ਪਾਤਾ ਜੀ ਆਪਾਂ ਹਰਾ ਧਨੀਆ ਤੇ ਇਹ ਹੋ ਗਿਆ ਤਿਆਰ। ਤਿਆਰ ਕਰ ਲਿਆ ਜੀ ਆਪਾਂ ਤੇ ਕਰੋ ਮਿੱਠੇ ਮਿੱਠੇ ਕਮੈਂਟ ਤੇ ਓਕੇ ਜੀ, ਬਾਏ ਬਾਏ।